ਔਰਤਾਂ ਨਿਭਾ ਸਕਦੀਆਂ। ਮੇਕ ਸ਼ੋਰ ਕਰਨਾ ਕਿ ਜਿੰਨੇ ਬੱਚੇ ਤੁਹਾਨੂੰ ਅਲਾਟ ਹੋਏ, ਜ਼ਰੂਰ ਲੈ ਕੇ ਜਾਣਾ।
ਪਟਿਆਲਾ ਜੀ, ਸਰਦਾਰ ਡਾਕਟਰ ਬਲਬੀਰ ਸਿੰਘ ਜੀ, ਸਿਹਤ ਤੇ ਪਰਿਵਾਰ ਭਲਾਈ ਵਿਭਾਗ।
ਆਪਾਂ ਜਿਹੜਾ ਹੈਗਾ ਕਾਫੀ ਡਿਸਕਸ਼ਨ ਕੀਤਾ ਸੀ, ਪਰ ਹੁਣ ਅਹ, ਇਹ ਵਾਲਾ ਜਿਹੜਾ ਪ੍ਰੋਜੈਕਟ ਹੈ, ਇਹ ਬਹੁਤ ਤਰਫੋਂ ਜਿਹੜੇ ਇਨਪੁਟਸ ਆਏ ਉਸ ਤੋਂ ਬਣਿਆ ਹੈ ਕਿ ਸਕੂਲ ਸਿਸਟਮ ਨੇ ਆਪਣਾ ਇਸ਼ੂ ਦੱਸਿਆ, ਆਪਾਂ ਐਨਜੀਓ ਦੇ ਨਾਲ ਮੀਟਿੰਗ ਕੀਤੀ, ਇਹਨਾਂ ਨੇ ਆਪਣਾ ਇਸ਼ੂ ਦੱਸਿਆ ਕਿ ਆਪਾਂ ਲੱਭ ਵੀ ਲੈਂਦੇ ਆ, ਐਡਮਿਸ਼ਨ ਵੀ ਕਰਾ ਦਿੰਦੇ ਆ, ਫਿਰ ਬੱਚਾ ਚੱਲ ਜਾਂਦਾ ਹੈ ਕਿ ਉਹ ਟਰਾਂਸਪੋਰਟ ਕਿਵੇਂ ਕਰੀਏ। ਤੇ ਉਸ ਦੇ ਨਾਲ ਨਾਲ ਆਪਾਂ ਇਸ ਤੋਂ ਪਹਿਲਾਂ ਜਿਹੜਾ ਹੈਗਾ ਏਡੀ ਸਾਹਿਬ ਨੇ ਦਸ ਬਾਰਾਂ ਜਿਹੜੇ ਹੈਗੇ ਈ ਰਿਕਸ਼ਾ ਆਪਾਂ ਪਹਿਲਾਂ ਵੀ ਡਿਸਟ੍ਰੀਬਿਊਟ ਕੀਤੀ ਸੀ ਇਸੇ ਤਰੀਕੇ ਨਾਲ ਸੈਲਫ ਹੈਲਪ ਗਰੁੱਪਸ ਨੂੰ, ਤੇ ਆਪਾਂ ਪਰ ਉਹ ਉਹਨਾਂ ਦਾ ਆਪਣਾ ਸ਼ੇਅਰ ਵੀ ਸੀਗਾ ਉਹਦੇ ਵਿੱਚ ਪੰਜਾਹ ਪਰਸੈਂਟ ਪੰਜਾਹ ਪਰਸੈਂਟ ਉਹਨਾਂ ਦੀ ਸਬਸਿਡੀ ਸੀਗੀ। ਤੇ ਆਪਾਂ ਕੋਸ਼ਿਸ਼ ਇਹ ਕਰ ਰਹੇ ਸੀਗੇ ਕਿ ਆਪਾਂ ਕੋਈ ਹੋਰ ਹੁਣ ਨਵਾਂ ਤਰੀਕਾ ਲੱਭੀਏ ਕਿ ਜਿੱਥੇ ਆਪਾਂ ਨੂੰ, ਕਿਉਂਕਿ ਸਕੂਲ ਦੇ ਵਿੱਚ ਇੱਕ ਵਾਰ ਆਪਾਂ ਸ਼ੁਰੂ ਕਰ ਦਈਏ, ਉਹਦੇ ਬਾਅਦ ਫਿਰ ਹਰ ਮਹੀਨੇ ਛੇ ਹਜ਼ਾਰ ਸੱਤ ਹਜ਼ਾਰ ਪਰ ਰਿਕਸ਼ਾ ਜਿਹੜਾ ਹੈਗਾ ਪੇ ਕਰਨਾ ਪੋਸੀਬਲ ਨਹੀਂ ਸੀ। ਤਾਂ ਆਪਾਂ ਫਿਰ ਡਿਸਾਈਡ ਇਹ ਕੀਤਾ ਕਿ ਆਪਾਂ ਕੋਈ ਦੂਜਾ ਵਾਲਾ ਤਰੀਕਾ ਲੱਭੀਏ ਜਿੱਥੇ ਆਪਾਂ ਕਿਸੇ ਨੂੰ ਫ੍ਰੀ ਦੇ ਦਈਏ ਤੇ ਉਹ ਜਿਹੜਾ ਹੈਗਾ ਅੱਧਾ ਕੰਮ ਇਹ ਵਾਲਾ ਕਰ ਲਈਏ, ਅੱਧਾ ਆਪਣਾ ਕਮਾਈ ਦਾ ਸਾਧਨ ਕਰ ਲਏ। ਤੇ ਇਸ ਕਰਕੇ ਇੱਕ ਤਾਂ ਦੋਨੋਂ ਤਰਫ ਦਾ ਹੀ ਹੈ, ਇਹਦੇ ਵਿੱਚ ਲਾਈਵਲੀਹੁੱਡ ਤੁਹਾਡਾ ਜਿਹੜਾ ਆਪਣਾ ਗੁਜ਼ਾਰਾ ਰੋਜ਼ਗਾਰ ਜਿਹੜਾ ਹੈਗਾ ਉਹ ਵੀ ਹੋ ਜਾਏਗਾ, ਤੇ ਨਾਲ ਨਾਲ ਇਹ ਵੀ ਕਿ ਕੋਈ ਜਿਹੜਾ ਗਰੀਬ ਬੱਚਾ ਹੈ ਜਿਹੜਾ ਅਹ, ਜਿਹਨੂੰ ਕਿ ਮੈਨੂੰ ਲੱਗਦਾ ਸਭ ਤੋਂ ਵੱਧ ਲੋੜ ਜਿਹੜੀ ਤਾਲੀਮ ਦੀ ਹੈਗੀ ਹੈ, ਐਜੂਕੇਸ਼ਨ ਦੀ ਹੈਗੀ, ਉਹ ਇਸੀ ਵਰਗ ਨੂੰ ਹੈਗੀ ਹੈ, ਕਿਉਂਕਿ ਬਾਕੀ ਸਾਰਿਆਂ ਨੂੰ ਵੀ ਲੋੜ ਤਾਂ ਹਰ ਕਿਸੇ ਨੂੰ ਹੈ, ਪਰ ਉਹਨਾਂ ਦਾ ਫਿਰ ਵੀ ਐਟਲੀਸਟ ਜ਼ਿੰਦਗੀ ਦਾ ਗੁਜ਼ਾਰਾ ਹੋ ਰਿਹਾ ਹੈ ਕਿ ਉਹ ਹੈ ਕਿਵੇਂ ਜੋ ਆਪਣੇ ਅਧਿਕਾਰ ਵੀ ਨਹੀਂ ਸਮਝ ਸਕਦੇ, ਅਧਿਕਾਰ ਨੂੰ ਪਹਿਚਾਨ ਵੀ ਨਹੀਂ ਸਕਦੇ ਕਿ ਆਪਾਂ ਦੁਨੀਆ ਵਿੱਚ ਆਏ ਹਾਂ ਤਾਂ ਹੁਣ ਕਿਵੇਂ ਆਪਾਂ ਜੀਣਾ ਹੈ, ਉਹ ਵੀ ਉਹਨਾਂ ਦਾ ਜਿਹੜਾ ਹੈਗਾ ਔਖਾ ਹੋ ਜਾਂਦਾ ਹੈ। ਤੇ ਮੈਂ ਸਮਝਦਾ ਕਿ ਸਭ ਤੋਂ ਇੰਪੋਰਟੈਂਟ, ਜਿਵੇਂ ਸਰ ਨੇ ਕਿਹਾ ਕਿ ਇਸ ਤੋਂ ਵੱਡਾ ਦਾਨ, ਇਸ ਤੋਂ ਵੱਡੀ ਕਿਸੇ ਤਰੀਕੇ ਨਾਲ ਐਜੂਕੇਸ਼ਨ ਤੋਂ ਬਾਅਦ ਕੁਝ ਨਹੀਂ ਹੋ ਸਕਦਾ। ਤੇ ਸਰ ਖੁਦ ਵੀ ਕਹਿ ਰਹੇ ਸੀ ਕਿ ਆਪਾਂ ਬੋਰੀਆਂ ਤੇ ਬੈਠ ਕੇ ਪੜ੍ਹਦੇ ਸੀਗੇ, ਤੇ ਜਿੰਨੇ ਵੀ ਤੁਸੀਂ ਇੱਥੇ ਦੇਖ ਰਹੇ ਹੋ, ਇਹਦੇ ਵਿੱਚੋਂ ਬਹੁਤ ਸਾਰੇ ਇਹੋ ਜਿਹੇ ਹੋਣਗੇ ਅਹ, ਜਿਨ੍ਹਾਂ ਦੇ ਪਰਿਵਾਰਾਂ ਵਿੱਚ ਇਹੋ ਜਿਹਾ ਕੁਝ ਨਹੀਂ ਸੀਗਾ। ਆਪਾਂ ਅੰਬੇਦਕਰ ਸਰ ਦੀ ਵੀ ਗੱਲ ਕਰਦੇ ਹਾਂ ਕਿ ਜੋ ਉਹ ਵੀ ਜਿਹੜੇ ਹੈਗੇ ਆ ਬਲਬ ਵੀ ਜਿਹੜਾ ਹੈਗਾ ਲਾਈਟ ਦੇ ਥੱਲੇ ਕਿਸ ਤਰੀਕੇ ਨਾਲ ਸਟਰੀਟ ਲਾਈਟਸ ਦੇ ਨਾਲ ਬੈਠ ਕੇ, ਜਿਵੇਂ ਵੀ ਇਸ ਤਰੀਕੇ ਦੇ ਹੋਰ ਵੀ ਸਟੋਰੀਜ਼ ਨੇ। ਤੇ ਐਵੇਂ ਮੈਂ ਵੇਖਿਆ ਹੈਗਾ ਕਿ ਸਲਮਸ ਵਿੱਚ ਇੱਥੋਂ ਵੀ ਛੋਟੇ ਛੋਟੇ ਬੱਚੇ, ਜਦ ਮੈਂ ਪਹਿਲੀ ਵਾਰ ਸਕੂਲ ਵਿੱਚ, ਮੈਨੂੰ ਲੱਗਦਾ ਅੱਠਵੀਂ ਨੌਵੀਂ ਜਮਾਤ ਵਿੱਚ ਮੈਂ ਕਦੀ ਸਟੇਜ ਤੇ ਆਇਆ ਤਾਂ ਉਹਦੇ ਵਿੱਚ ਵੀ ਗੱਲ ਨਹੀਂ ਕਰਨੀ ਆਉਂਦੀ ਸੀ, ਮੈਂ ਬਸ ਭੱਜ ਜਾਂਦਾ ਸੀ ਕਿ ਮੈਂ ਤਾਂ ਕਿਤੇ ਸਕੂਲ ਦੇ ਸਾਹਮਣੇ ਜਿਹੜਾ ਹੈਗਾ ਗੱਲ ਨਹੀਂ ਕਰਨੀ ਹੈ ਬਸ। ਹੁਣ ਮੈਂ ਬੋਲ ਸਕਦਾ, ਪਰ ਉਹ ਵੱਖਰੀ ਗੱਲ ਹੈਗੀ ਹੈ, ਪਰ ਉਸ ਵੇਲੇ ਮੈਂ ਬਹੁਤ ਨਰਵਸ ਫੀਲ ਕਰਦਾ ਸੀ। ਤੇ ਹੁਣ ਦੇਖੋ ਕਿੰਨਾ ਛੋਟਾ ਬੱਚਾ ਆ ਕੇ ਇੱਥੇ ਸਾਰੇ ਮਿਨਿਸਟਰ ਸਾਹਿਬ, ਡੀਸੀ, ਏਡੀਸੀ ਸਾਰਿਆਂ ਦੇ ਸਾਹਮਣੇ ਜਿਹੜਾ ਹੈਗਾ ਖੁੱਲ੍ਹ ਕੇ ਬੋਲ ਸਕਦਾ। ਇਹਨਾਂ ਦੇ ਵਿੱਚ ਬਹੁਤ ਗੁਣ ਨੇ, ਤੇ ਪਰ ਉਹ ਗੁਣ ਜਿਹੜਾ ਹੈਗਾ ਨਿਖਾਰਨਾ ਜਿਹੜਾ ਹੈਗਾ ਉਹ ਸਿਸਟਮ ਨੂੰ ਉਹਦੇ ਵਿੱਚ ਥੋੜੀ ਜਿਹੀ ਹੈਲਪ ਕਰਨੀ ਪੈਂਦੀ ਹੈ। ਆਪਾਂ ਆਪਣੀ ਤਰਫੋਂ ਥੋੜੀ ਜਿਹੀ ਕੋਸ਼ਿਸ਼ ਕੀਤੀ। ਮੈਂ ਸਮਝਦਾ ਕਿ ਅਭੀ ਅਜੇ ਤਾਂ ਮੈਂ ਕੱਲ੍ਹ ਵੀ ਕਿਹਾ ਸੀਗਾ ਕਿ this is only five percent initiation, ਸ਼ੁਰੂਆਤ ਹੈ ਇਹ। ਹੁਣ ਇਹਦੇ ਬਾਅਦ ਜਿਹੜਾ ਹੈਗਾ ਹੁਣ ਟੀਚਰਸ ਦਾ ਰੋਲ ਹੈ, ਐਨਜੀਓ ਦਾ ਰੋਲ ਹੈ, ਤੁਹਾਡਾ ਰੋਲ ਹੈ, ਤੇ ਜੇ ਸਾਰੇ ਮਿਲ ਕੇ ਕਰਾਂਗੇ ਤੇ ਉਹਦੇ ਵਿੱਚ ਫਿਰ ਤਾਂ ਹੀ ਇਹ ਜਿਹੜਾ ਗੁਣ ਹੈ ਇਹ ਖਿਲ ਸਕਦਾ ਹੈ। ਇਹਦੇ ਵਿੱਚ ਮੈਨੂੰ ਪਤਾ ਹੈ ਕਿ ਅੱਗੇ ਵੀ ਹੋਰ ਵੀ ਚੈਲੰਜਸ ਆਉਣਗੇ, ਟੀਚਰਸ ਨੂੰ ਵੀ ਚੈਲੰਜ ਆਏਂਗੇ, ਐਨਜੀਓ ਨੂੰ ਵੀ ਆਉਣਗੇ, ਤੁਹਾਨੂੰ ਵੀ ਚੈਲੰਜ ਆਉਣਗੇ, ਪਰ ਇਹ ਨਹੀਂ ਕਿ ਜੇ ਆਪਾਂ ਚੈਲੰਜ ਕਰਕੇ ਬਸ ਭੁੱਲ ਜਾਣਾ ਹੈ ਕਿ ਨਹੀਂ, ਉਹ ਹੁਣ ਤਾਂ ਮਸਲਾ ਖਤਮ ਹੋ ਗਿਆ, ਮੈਂ ਨਹੀਂ ਕਰ ਸਕਦਾ। ਹਾਂ, ਕਦੀ ਹਾਰ ਨਹੀਂ ਮੰਨਣੀ ਚਾਹੀਦੀ। ਹਰ ਇੱਕ ਮਸਲੇ ਨੂੰ ਹੱਲ ਕਰਨ ਦੇ ਤਰੀਕੇ ਹੁੰਦੇ ਨੇ ਤੇ ਤੁਸੀਂ ਜ਼ਰੂਰ ਅ, ਪਹੁੰਚ ਕਰੋ। ਮੈਂ ਹੈਗਾ ਇੱਥੇ, ਏਡੀਸੀ ਸਾਹਿਬ ਹੈਗੇ ਆ, ਕਿਸੇ ਵੀ ਕੋਲ ਵੀ ਜੇ ਤੁਹਾਨੂੰ ਕੋਈ ਪਰਸਨਲ ਇਸ਼ੂ ਹੈ ਜਾਂ ਤੁਹਾਨੂੰ ਐਨਜੀਓ ਨੂੰ ਕੋਈ ਇਸ਼ੂ ਆ ਰਿਹਾ ਹੈ, ਜ਼ਰੂਰ ਪਹੁੰਚ ਕਰੋ। ਪਰ ਆਪਾਂ ਕੋਸ਼ਿਸ਼ ਇਹ ਕਰਨੀ ਹੈ ਕਿ ਇਨਸ਼ੋਰ ਕਰੀਏ ਕਿ ਇਹ ਜੋ ਦੋ ਤਿੰਨ ਸੌ ਬੱਚੇ ਨੇ, ਇਹਨਾਂ ਦੀ ਪੜ੍ਹਾਈ ਨਾ ਛੁੱਟੇ। ਹੁਣ ਇੰਨੀ ਮਿਹਨਤ ਤੋਂ ਬਾਅਦ ਜੇ ਆਪਾਂ ਫਿਰ ਵੀ ਆਪਾਂ ਕਾਮਯਾਬ ਨਹੀਂ ਹੁੰਦੇ, ਤਾਂ ਕਿਤੇ ਨਾ ਕਿਤੇ ਸਿਸਟਮ ਦਾ ਫਿਰ ਆਪਾਂ ਸਵਾਲ ਜਿਹੜਾ ਆਮ ਤੌਰ ਤੇ ਲੋਕੀ ਕਹਿੰਦੇ ਕਿ ਸਿਸਟਮ ਕੁਝ ਨਹੀਂ ਕਰ ਰਿਹਾ, ਸਿਸਟਮ ਕੋਸ਼ਿਸ਼ ਕਰ ਰਿਹਾ ਹੈ। ਹੁਣ ਲੋਕਾਂ ਨੂੰ ਖੁਦ ਵੀ ਥੋੜੀ ਜਿਹੀ ਹਿੰਮਤ ਕਰਨ ਦੀ ਲੋੜ ਹੈਗੀ। ਜਿਹੜੇ ਬੱਚੇ ਹੈਗੇ ਆ, ਉਹਨਾਂ ਦੇ ਪੇਰੈਂਟਸ ਨੇ, ਉਹਨਾਂ ਨੂੰ ਥੋੜਾ ਜਿਹਾ ਮਿਹਨਤ ਕਰਨ ਦੀ ਲੋੜ ਹੈਗੀ ਹੈ। ਜਿਹੜੇ ਅਹ, ਤੁਸੀਂ ਸਾਰੇ ਸੈਲਫ ਹੈਲਪ ਗਰੁੱਪ ਦੇ ਮੈਂਬਰਸ ਹੋ, ਤੁਹਾਨੂੰ ਥੋੜੀ ਜਿਹੀ ਹੋਰ ਮਿਹਨਤ ਕਰਨ ਦੀ ਲੋੜ ਹੈਗੀ, ਐਨਜੀਓ ਨੂੰ ਮਿਹਨਤ ਕਰਨ ਦੀ ਲੋੜ ਹੈਗੀ। ਮੈਂ ਉਮੀਦ ਇਹੀ ਕਰਦਾ ਕਿ ਆਪਣਾ ਸਾਰਾ ਜਿਹੜਾ ਹੈ ਆਪਣਾ ਆਪਣੀ ਤਰਫੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਇਹ ਤਿੰਨ ਸੌ ਬੱਚੇ ਕਿਸੇ ਤਰੀਕੇ ਨਾਲ ਚੰਗੇ ਨਾਗਰਿਕ, ਆਪਣੇ ਲਈ ਚੰਗੇ ਭਵਿੱਖ, ਆਪਣੇ ਪਰਿਵਾਰ ਦੇ ਲਈ ਚੰਗਾ ਤੇ ਦੇਸ਼ ਦੇ ਲਈ ਚੰਗਾ ਭਵਿੱਖ ਦਾ ਜਿਹੜਾ ਹੈਗਾ ਇੱਕ ਸਾਧਨ ਬਣ ਸਕਣ।
ਹੋਇਆ ਜਿਹਨਾਂ ਨੂੰ ਲੈ ਕੇ ਜਾਣਾ ਉਹ ਸਕੂਲ ਜਾਣ। ਜੇ ਬੱਚਾ ਬਿਮਾਰ ਹੈ ਤਾਂ ਉੱਥੇ ਮਨ ਲੱਗਣਾ ਨਹੀਂ ਹੋਏਗਾ, ਇਹ ਵੀ ਪੁੰਨ ਕਰਦੇ ਹੋ। ਉਹਨੂੰ ਬਾਕੀ ਤੇ ਤੁਹਾਨੂੰ ਦਵਾਈ ਵੀ ਦਵਾ ਦੇਗਾ, ਬਹਾਨਾ ਨਹੀਂ ਚੱਲੇਗਾ ਹੁਣ, ਕਿਉਂਕਿ ਅਸੀਂ ਕਈ ਵਾਰੀ ਬਹਾਨਾ ਵੀ ਮਾਰਦੇ ਹਾਂ। ਅਹ ਜਦੋਂ ਸਾਨੂੰ ਹੁੰਦਾ ਸੀਗਾ ਵੀ ਜਦੋਂ ਅਸੀਂ ਸੋਚਦੇ ਸੀ ਮੀਂਹ ਪਿਆ ਵੀ ਅੱਜ ਟੀਚਰ ਸ਼ਾਇਦ ਨਹੀਂ ਆਉਣਗੇ, ਮੌਜਾਂ ਹੋਣਗੀਆਂ। ਸਾਡੀਆਂ ਟੀਚਰਸ ਦੀ ਡੈਡੀਕੇਸ਼ਨ ਦੇਖੋ, ਮੀਂਹ ਪੈਂਦੇ ਚ ਵੀ ਆਉਂਦੀਆਂ ਸੀ, ਮੀਂਹ ਪੈਂਦੇ ਚ ਵੀ ਆ ਜਾਂਦੀਆਂ ਸੀਗੀਆਂ। ਸਿਮਿਲਰਲੀ ਤੁਹਾਡੀ ਜਿਹੜੀ ਡੈਡੀਕੇਸ਼ਨ ਹੈ, ਤੁਹਾਨੂੰ ਇੱਕ ਮੌਕਾ ਹੈ ਜੀ ਤੁਹਾਨੂੰ।
ਸਤਿਕਾਰਯੋਗ, ਮੇਰਾ ਨਾਮ ਰਾਣੀ ਕੁਮਾਰੀ ਹੈ। ਮੈਂ ਸਰਕਾਰੀ ਐਲੀਮੈਂਟਰੀ ਸਕੂਲ ਸਿਉਣੇ ਵਿੱਚ ਪੜ੍ਹਦੀ ਹਾਂ। ਸਰਕਾਰ ਪੰਜਾਬ ਸਰਕਾਰ ਸਾਨੂੰ ਆਟੋ ਦੇ ਆਟੋ ਦੇ ਰਹੇ ਹਨ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਹਿਲਾਂ ਸਾਨੂੰ ਮੀਂਹ ਅਤੇ ਧੁੱਪ ਵਿੱਚ ਆਉਣਾ ਮੁਸ਼ ਔਖਾ ਹੁੰਦਾ ਸੀ। ਹੁਣ ਅਸੀਂ ਹਰ ਰੋਜ਼ ਸਕੂਲ ਆਵਾਂਗੇ ਅਤੇ ਮਨ ਲਗਾ ਕੇ ਪੜ੍ਹਾਂਗੇ। ਫਿਰ ਅਸੀਂ ਆਪਣੇ ਅਧਿ ਅਧਿਆਪਕਾਂ ਅਤੇ ਮਾਪੇ ਦਾ ਨਾਮ ਰੋਸ਼ਨ ਕਰਾਂਗੇ।
ਬਹੁਤ ਸੋਹਣਾ ਬੱਚੇ। ਸੋ
ਡੀਸੀ ਸਾਹਿਬ, ਸਰ, ਪੰਜਾਬ ਸਰਕਾਰ ਵੱਲੋਂ ਜੋ ਆਟੋ ਸਾਨੂੰ ਦਿੱਤਾ ਜਾ ਰਿਹਾ ਹੈ, ਉਸ ਨੂੰ ਲੈ ਕੇ ਅਸੀਂ ਬਹੁਤ ਖੁਸ਼ ਹਾਂ। ਸਾਡੇ ਘਰ ਸਕੂਲ ਤੋਂ ਬਹੁਤ ਦੂਰੀ ਤੇ ਹੋਣ ਕਰਕੇ ਸਾਨੂੰ ਸਕੂਲ ਵਿੱਚ ਆਉਣ ਵਿੱਚ ਬਹੁਤ ਮੁਸ਼ਕਿਲਾਂ ਹੋ ਰਹੀਆਂ ਸਨ ਤੇ ਸਾਡੀ ਪੜ੍ਹਾਈ ਤੇ ਵੀ ਮਾੜਾ ਅਸਰ ਪੈ ਰਿਹਾ ਸੀ। ਹੁਣ ਸਾਡੀ ਪੜ੍ਹਾਈ ਵੀ ਵਧੀਆ ਹੋਵੇਗੀ ਤੇ ਅਸੀਂ ਰੋਜ਼ ਸਕੂਲ ਆਵਾਂਗੇ। ਇਸ ਕਰਕੇ ਮੈਂ ਮਾਣਯੋਗ ਦੀ ਮੰਤਰੀ ਸਾਹਿਬ ਅਤੇ ਡੀਸੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। Thank you.
ਬੇਟਾ।
ਜਿਹੜਾ ਅੱਜ ਪ੍ਰੋਗਰਾਮ ਕਰਾਇਆ ਜਾ ਰਿਹਾ ਜੀ।
ਅੱਜ ਦਾ ਪ੍ਰੋਗਰਾਮ ਜੀ ਬਹੁਤ ਇੱਕ ਨਿਵੇਕਲਾ ਪ੍ਰੋਗਰਾਮ ਹੈ ਕਿ ਬਹੁਤ ਸਾਰੇ ਬੱਚੇ ਆ, ਚਾਹੇ ਉਹ ਭੱਠਿਆਂ ਦੇ ਉੱਤੇ ਜਾਂ ਸਲੱਮ 'ਚ ਰਹਿੰਦੇ ਆ ਤੇ ਸਕੂਲ ਉੱਥੋਂ ਦੂਰ ਆ। ਜਿਹੜੇ ਤਾਂ ਨੇੜੇ ਆ, ਉਹਨਾਂ ਦੀ ਰਜਿਸਟ੍ਰੇਸ਼ਨ ਕਰਾਤੀ ਹੈ। ਸਾਡੇ ਜੋ ਮਾਨਯੋਗ ਮੁੱਖ ਮੰਤਰੀ ਸਾਹਿਬ ਹੈ, ਉਹਨਾਂ ਦੀ ਸਿਹਤ ਤੇ ਸਿੱਖਿਆ ਰੁਜ਼ਗਾਰ ਹੈ ਵੀ ਹਰ ਇੱਕ ਬੱਚੇ ਨੂੰ ਸਿੱਖਿਆ ਮਿਲਣੀ ਚਾਹੀਦੀ ਆ। ਜਿਹੜੇ ਤਾਂ ਬੱਚੇ ਸਰਕਾਰੀ ਸਕੂਲਾਂ ਦੇ ਨੇੜੇ ਰਹਿੰਦੇ, ਉੱਥੇ ਐਡਮਿਸ਼ਨ ਦਵਾਤੀ ਉਹਨਾਂ ਨੂੰ, ਤੇ ਜਿਹੜੇ ਬੱਚੇ ਦੂਰ ਰਹਿੰਦੇ ਆ, ਉਹਨਾਂ ਵਾਸਤੇ ਇਹ ਬੜਾ ਨਿਵੇਕਲਾ ਵੀ ਜਿੱਥੇ ਮਤਲਬ ਸਕੂਲ ਕਾਫੀ ਡੇਢ ਦੋ ਢਾਈ ਕਿਲੋਮੀਟਰ ਦੂਰ ਹੈ, ਉਹਨਾਂ ਨੂੰ ਪੇਰੈਂਟਸ ਨੂੰ ਪੁੱਛਿਆ ਡਿਪਟੀ ਕਮਿਸ਼ਨਰ ਸਾਹਿਬ ਨੇ ਕਿ ਕੀ ਦਿੱਕਤ ਹੈ? ਕਹਿੰਦੇ ਜੀ ਸਕੂਲ ਦੂਰ ਹੈ, ਬੱਚੇ ਜਾ ਨਹੀਂ ਸਕਦੇ। ਤੇ ਇਹਦੇ ਵਿੱਚ ਫਿਰ ਡਿਪਟੀ ਕਮਿਸ਼ਨਰ ਸਾਹਿਬ, ਏਡੀਸੀ ਸਾਹਿਬ ਤੇ ਆਪਣੇ ਜਿਹੜੇ ਸੁਖਵਿੰਦਰ ਸਿੰਘ ਜੀ ਆ ਮਾਨਕੋ, ਜਿਹੜੇ ਆਪਣੇ ਕੰਬਾਈਨ ਹਾਰਵੈਸਟਰਸ ਤੋਂ, ਜਿਹੜੇ ਸਮਾਣੇ ਤੋਂ, ਉਹਨਾਂ ਨੇ ਇੱਕ ਸੀ ਐਸ ਆਰ ਦੇ ਨਾਲ ਮਿਲ ਕੇ ਨਾ ਜੀ, ਜਿਹੜਾ ਆਪਣਾ ਹੈਗਾ ਪ੍ਰਧਾਨ ਮੰਤਰੀ ਰੁਜ਼ਗਾਰ ਜਿਹੜਾ ਰੂਰਲ ਤੇ ਅਰਬਨ ਮਿਸ਼ਨ ਤੇ ਉਹਨੇ ਹੈਗੇ ਜਿਹੜੇ, ਉਹਦੇ ਨਾਲ ਉਹਨਾਂ ਨੂੰ ਇਹਨਾਂ ਨੇ ਬਾਈ ਜਿਹੜੇ ਸੀਗੇ ਸੈਲਫ ਹੈਲਪ ਗਰੁੱਪ ਦੀਆਂ ਲੇਡੀਜ਼ ਨੂੰ ਸਿਲੈਕਟ ਕੀਤਾ, ਉਹਨਾਂ ਨੂੰ ਇੱਕ ਈ ਰਿਕਸ਼ਾ ਦੇਣਗੇ ਤੇ ਉਹ ਈ ਰਿਕਸ਼ਾ ਉਹਨਾਂ ਨੂੰ ਜਿਹੜਾ ਹੈਗਾ ਉਹਦੀ ਫੰਡਿੰਗ ਸੀ ਐਸ ਆਰ 'ਚ ਹੋ ਗਈ, ਪਲੱਸ ਜਿਹੜੀ ਉਹਨਾਂ ਦੀ ਸਬਸਿਡੀ ਹੋ ਗਈ ਤੇ ਉਹਨਾਂ ਨੂੰ ਈ ਰਿਕਸ਼ਾ ਮਿਲ ਗਈ। ਤੇ ਉਹਨਾਂ ਦੇ ਉਹਨਾਂ ਦੇ ਨਾਲ ਇਹ ਐਗਰੀਮੈਂਟ ਹੈ ਕਿ ਉਹ ਬੱਚਿਆਂ ਨੂੰ ਘਰੋਂ ਲੈ ਕੇ ਸਕੂਲ ਛੱਡਣਗੇ ਤੇ ਜਦੋਂ ਛੁੱਟੀ ਹੋਏਗੀ ਉਹਨਾਂ ਨੂੰ ਘਰੇ ਛੱਡਣਗੇ ਤੇ ਬਾਕੀ ਦਾ ਟਾਈਮ ਤੇ ਆਪਣੀਆਂ ਸਵਾਰੀਆਂ ਢੋ ਕੇ ਆਪਣਾ ਰੁਜ਼ਗਾਰ ਜਿਹੜਾ ਕਮਾ ਸਕਦੇ। ਇਹਦੇ ਨਾਲ ਇੱਕ ਤਾਂ ਬੱਚਿਆਂ ਨੂੰ ਐਜੂਕੇਸ਼ਨ ਮਿਲ ਗਈ ਜੀ, ਉਹਨਾਂ ਦੀ ਇੰਪਾਵਰਮੈਂਟ ਹੋ ਗਈ ਤੇ ਔਰਤਾਂ ਦੀ ਇੰਪਾਵਰਮੈਂਟ ਹੋ ਗਈ ਕਿ ਉਹ ਆਪਣਾ ਰੁਜ਼ਗਾਰ ਜਿਹੜਾ ਹੈਗਾ ਕਮਾ ਸਕਣਗੀਆਂ। ਬਾਈ ਫੈਮਿਲੀਜ਼ ਨੂੰ ਜਿਹੜਾ ਹੈਗਾ ਉਹਨਾਂ ਦੇ ਪੈਰਾਂ ਸਿਰ ਹੋ ਜਾਣਗੇ, ਉਹ ਆਪਣਾ ਰੁਜ਼ਗਾਰ ਕਰਨਗੇ। ਸੋ ਇੱਕ ਬੜਾ ਲਾਡੇਬਲ ਆਬਜੈਕਟਿਵ ਹੈ ਜੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਜੀ ਦਾ ਔਰ ਜਿਹੜੇ ਸੁਖਵਿੰਦਰ ਜੀ ਆ ਔਰ ਏਡੀਸੀ ਡਾਕਟਰ ਰਜਿੰਦਰ ਸਿੰਘ, ਪਲੱਸ ਜਿਹੜਾ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਹੈ ਜਾਂ ਡਿਪਟੀ ਡੀਓ ਹੈਗੇ ਆ, ਇਹ ਸਾਰਾ ਇੱਕ ਕਲੈਕਟਿਵ ਐਫਰਟ ਹੈ ਸਾਰਿਆਂ ਦਾ ਤੇ ਬੜਾ ਬਹੁਤ ਅੱਛਾ ਹੈਗਾ ਜੀ। ਇਹਦੇ ਨਾਲ ਜਿਹੜੇ ਬੱਚੇ ਆ ਉਹ ਪੜ੍ਹਨਗੇ, ਲਿਖਣਗੇ, ਅੱਗੇ ਵਧਣਗੇ। ਬਹੁਤ ਗਰੀਬ ਪਰਿਵਾਰਾਂ ਦੇ ਬੱਚੇ ਵੀ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚੋਂ ਕੋਈ ਡਾਕਟਰ ਬਣੇਗਾ, ਕੋਈ ਇੰਜੀਨੀਅਰ ਬਣੇਗਾ, ਕੋਈ ਵਕੀਲ ਬਣੇਗਾ, ਅੱਗੇ ਜਾ ਕੇ ਅਫਸਰ ਬਣਨਗੇ। ਸੋ ਬਹੁਤ ਅੱਛਾ ਇਨੀਸ਼ੀਏਟਿਵ ਹੈ।
ਸਰ, ਇਸ ਤੋਂ ਇਲਾਵਾ ਵੀ ਹੋਰ ਵੀ ਸਕੀਮਾਂ ਲਿਆਂਦੀਆਂ ਜਾਣਗੀਆਂ ਪਟਿਆਲਾ?
ਹਾਂ, ਹੋਰ ਵੀ ਬਹੁਤ ਸਾਰੀਆਂ ਸਕੀਮਾਂ ਲੈ ਕੇ ਆਵਾਂਗੇ ਜੀ ਅਸੀਂ। ਮੈਂ ਉਚੇਚੇ ਤੌਰ ਦੇ ਉੱਤੇ ਕੋਸ਼ਿਸ਼ ਕਰ ਰਿਹਾ ਕਿ ਜਿਹੜੇ ਡਰੱਗ ਐਡਿਕਟ ਹੈ, ਮੈਂ ਤੁਹਾਡੇ ਥਰੂ ਬੇਨਤੀ ਵੀ ਕਰਦਾ ਕਿ ਉਹਨਾਂ ਨੂੰ ਤੁਸੀਂ ਇੱਕ ਵਾਰੀ ਸਾਡੇ ਜਿਵੇਂ ਮੈਡੀਕਲ ਕਾਲਜ 'ਚ ਡੀ ਐਡਿਕਸ਼ਨ ਸੈਂਟਰ ਹੈ, ਰੀਹੈਬ ਸੈਂਟਰ ਸਾਡਾ ਹੈਗਾ ਜੀ ਜਿਹੜਾ ਤੁਹਾਡਾ ਸਾਕੇਤ ਦੇ ਵਿੱਚ ਹੈਗਾ, ਤੇ ਤੁਸੀਂ ਜਿਹੜੇ ਆਪਣੇ ਸਿਵਲ ਸੁਸਾਇਟੀ ਵਾਲੇ ਆ, ਚਾਹੇ ਉਹ ਪੰਚਾਇਤ ਹੋਵੇ, ਸ਼ਹਿਰ ਦੇ ਬੰਦੇ ਹੋਣ, ਕੋਈ ਐਨ ਜੀ ਓ ਹੋਵੇ, ਉਹਨਾਂ ਨੂੰ ਸਾਡੇ ਸੈਂਟਰਾਂ ਤੱਕ ਲੈ ਕੇ ਆਓ। ਮੈਂ ਤਾਂ ਪੁਲਿਸ ਨੂੰ ਵੀ ਬੇਨਤੀ ਕਰੂੰਗਾ ਕਿ ਉਹਨਾਂ ਨੂੰ ਆਪਾਂ ਮਰੀਜ਼ ਸਮਝੀਏ, ਮੈਂਟਲ ਹੈਲਥ ਦਾ ਇਸ਼ੂ ਹੈ, ਉਹਨਾਂ ਦਾ ਵੀ ਅਸੀਂ ਇਸੇ ਤਰ੍ਹਾਂ ਇਲਾਜ ਕਰਕੇ, ਕਾਉਂਸਲਿੰਗ ਕਰਕੇ, ਯੋਗਾ ਸਿਖਾ ਕੇ ਉਹਨਾਂ ਨੂੰ ਕੋਈ ਨਾ ਕੋਈ ਸਕਿੱਲ ਸਿਖਾਵਾਂਗੇ ਅਸੀਂ, ਉਹਨਾਂ ਨੂੰ ਕੋਈ ਨਾ ਕੋਈ ਸਕਿੱਲ ਸਿਖਾ ਕੇ ਉਹਨਾਂ ਨੂੰ ਵੀ ਲਾਈਵਲੀਹੁੱਡ ਮਿਸ਼ਨ ਦੇ ਨਾਲ ਜੋੜਾਂਗੇ। ਉਹਨਾਂ ਨੂੰ ਉਹਨਾਂ ਨੂੰ ਵੀ ਇਸੇ ਤਰ੍ਹਾਂ ਅਸੀਂ ਉਹਨਾਂ ਦੀ ਮਦਦ ਕਰਾਂਗੇ, ਚਾਹੇ ਉਹਨਾਂ ਨੂੰ ਬੱਸ ਦਵਾਈਏ, ਕੋਈ ਮੋਬਾਈਲ ਰਿਪੇਅਰ ਜਾਂ ਕੋਈ ਹੋਰ ਆਪਣਾ ਜਿਹੜਾ ਹੈਗਾ ਕੋਈ ਰੈਫਰੀਜਰੇਟਰ ਰਿਪੇਅਰ, ਕੋਈ ਢਾਬਾ ਖੋਲ੍ਹ ਲਏ, ਕੋਈ ਆਪਣਾ ਮੇਲ ਹੇਅਰ ਸਲੂਨ ਖੋਲ੍ਹ ਲਏ ਜਾਂ ਕੋਈ ਬਿਊਟੀ ਪਾਰਲਰ ਖੋਲ੍ਹ ਲਏ। ਔਰਤਾਂ ਦੇ ਵਿੱਚ ਵੀ ਪ੍ਰੋਬਲਮ ਹੈਗੀ ਆ। ਸੋ ਇੱਦਾਂ ਦੇ ਜਿਹੜੇ ਇਨੀਸ਼ੀਏਟਿਵ ਹੈ, ਇਹ ਬਹੁਤ welcome ਹੈ ਜੀ। ਮੈਂ ਸਾਰੇ ਐਨ ਜੀ ਓਜ਼ ਨੂੰ ਵੀ ਅਪੀਲ ਕਰਦਾ ਔਰ ਸਿਵਲ ਸੁਸਾਇਟੀ ਨੂੰ ਕਰਦਾ ਕਿ ਆਓ ਆਪਾਂ ਲੋਕਾਂ ਨੂੰ ਜਿਹੜਾ ਹੈਗਾ ਜਿਹੜਾ ਐਜੂਕੇਸ਼ਨ, ਹੈਲਥ ਤੇ ਜਿਹੜਾ ਆਪਣਾ ਰੁਜ਼ਗਾਰ ਹੈ, ਇਹ ਤਿੰਨ ਮੇਨ ਕੰਮ ਹੈਗੇ ਆਪਣੇ ਜੀ। ਇਹਦੇ ਵਿੱਚ ਜਿਹੜਾ ਵੀ ਕੋਈ ਯੋਗਦਾਨ ਪਾਉਣਾ ਚਾਹੁੰਦਾ, ਸੋ ਅਸੀਂ ਉਹਨਾਂ ਦਾ ਸਵਾਗਤ ਵੀ ਕਰਾਂਗੇ, ਉਹਨਾਂ ਦਾ ਧੰਨਵਾਦ ਵੀ ਕਰਾਂਗੇ, ਉਹਨਾਂ ਦੇ ਨਾਲ ਕੰਮ।
ਸਰ, ਡਰੱਗ ਦੇ ਦੀ ਗੱਲ ਕੀਤੀ ਹੈ, ਜਿਹੜੇ ਲਾਇਸੈਂਸ ਤੋਂ ਬਿਨਾਂ ਸੈਂਟਰ ਖੁੱਲ੍ਹੇ ਹੋਏ ਨੇ ਉਹਨਾਂ ਨੂੰ ਬੰਦ ਕੀ ਕਰਵਾਇਆ ਜਾਏਗਾ?
ਨਹੀਂ, ਦੇਖੋ, ਤੁਸੀਂ ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ। ਜੇ ਲਾਇਸੈਂਸ ਤੋਂ ਬਗੈਰ ਇੱਕ ਵੀ ਹੈ, ਅਸੀਂ ਮੈਂ ਬੜਾ ਸਟ੍ਰਿਕਟ ਹਾਂ ਜੀ ਇਹਦੇ ਵਿੱਚ। ਪਟਿਆਲੇ ਦੀ ਬਹੁਤ ਸਟ੍ਰਿਕਟਨੈਸ ਹੋਈ ਹੈ। ਕੱਲ੍ਹ ਸਾਡਾ ਇਹਦਾ ਐਪੀ ਸੈਂਟਰ ਇੱਕ ਹੈਗਾ ਜੀ ਰੋਟੀ ਪੁਲ, ਅ, ਦੂਜਾ ਰੌਂਗਲਾ ਹੈਗਾ। ਕੱਲ੍ਹ ਰੌਂਗਲਾ ਵਾਲੇ ਆਏ ਸੀ, ਮੈਨੂੰ ਸਪੈਸ਼ਲੀ ਮਿਲ ਕੇ ਮੇਰਾ ਧੰਨਵਾਦ ਕਰਕੇ ਵੀ ਸਾਡੀ ਜ਼ਿੰਦਗੀ 'ਚ ਪਹਿਲੀ ਵਾਰੀ ਹੋਇਆ ਕਿ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਤੇ ਐਕਸ਼ਨ ਹੋ ਰਿਹਾ ਔਰ ਜਿਹੜੇ ਨਸ਼ਾ ਲੈਣ ਵਾਲੇ ਬਿਮਾਰ ਆ ਉਹਨਾਂ ਦਾ ਇਲਾਜ ਹੋ ਰਿਹਾ, ਦੋਨੋਂ ਕੰਮ ਕਰ ਰਹੇ।
ਮੈਂ ਪੁੱਛ ਮੰਤਰੀ ਸਾਹਿਬ, ਹੜ੍ਹਾਂ ਦੀ ਗੱਲ ਕਰੀਏ, ਹੜ੍ਹਾਂ ਨੂੰ ਲੈ ਕੇ ਕੀ ਪ੍ਰਬੰਧ ਕੀਤੇ ਗਏ ਨੇ? ਪਿਛਲੀ ਵਾਰ ਵੀ ਆਪਾਂ ਨੇ ਬੜਾ
ਹਾਂ, ਉਹ ਮੈਂ ਡਿਪਟੀ ਕਮਿਸ਼ਨਰ ਸਾਹਿਬ ਨਾਲ ਔਰ ਜਿੰਨੇ ਵੀ ਤੁਹਾਡੇ ਪੀਡੀ ਅਥਾਰਟੀਜ਼ ਹੈ ਜਾਂ ਮਿਊਨਿਸਪਲ ਅਥਾਰਟੀਜ਼ ਹੈ, ਇਹਨਾਂ ਦੇ ਨਾਲ ਲਗਾਤਾਰ ਹਰ ਹਫਤੇ ਮੈਂ ਜਿਹੜੇ ਹੈਗੇ ਜਿੱਥੇ ਜਿੱਥੇ ਹੜ੍ਹ ਆਏ ਸੀ ਉਹ ਏਰੀਆ ਨੂੰ ਵਿਜ਼ਿਟ ਕਰ ਰਿਹਾ ਸੀ ਤੇ ਬੜੀ ਨਦੀ ਦੇ ਉੱਤੇ ਜਿਹੜੇ ਜਿੱਥੋਂ ਜਿੱਥੋਂ ਬਰੀਚ ਹੋਏ ਸੀਗੇ ਸਾਰੇ ਅਸੀਂ ਪਲੱਗ ਕਰਤੇ ਆ, ਉਹਨਾਂ ਨੂੰ ਸਟਰੈਂਥਨ ਕਰ ਰਹੇ ਹਾਂ ਔਰ ਅ, ਬੂਟੀ ਕੱਢੀ ਜਾ ਰਹੀ ਹੈ।
ਹੂੰ।
ਜਿ- ਜਿੰਨੇ ਵੀ ਉਹਦੇ 'ਚ ਮਤਲਬ ਅ, ਕੋਈ ਫਲੱਡਸ ਨਾਲ ਰਿਲੇਟਡ ਇਸ਼ੂ ਸੀਗੇ, ਜੋ ਵੀ ਲੋਕਾਂ ਦੀਆਂ ਜੋ ਉਹਨਾਂ ਦੀਆਂ ਕੰਪਲੇਂਟ ਸੀਗੀਆਂ, ਸਾਰੀਆਂ ਨੂੰ ਰੀਡਰੈਸ ਕਰ ਰਹੇ ਹਾਂ ਅਸੀਂ ਤਾਂ ਕਿ ਮੁੜ ਕੇ ਉਹ ਨੌਬਤ ਨਾ ਆਵੇ। ਔਰ ਇਸ ਤੋਂ ਸਿਵਾਏ ਅਸੀਂ ਲੌਂਗ ਟਰਮ ਪਲੈਨਿੰਗ ਕਰ ਰਹੇ ਹਾਂ, ਜਿਸ ਤਰ੍ਹਾਂ ਅਸੀਂ ਜਿੱਥੇ ਫਲੌਲੀ ਦਾ ਹੋਇਆ ਸੀਗਾ, ਅ, ਮਤਲਬ ਇੱਥੋਂ ਲੈ ਕੇ ਚੰਡੀਗੜ੍ਹ ਤੋਂ ਲੈ ਕੇ ਇੱਥੇ ਤੱਕ ਜਿਹੜੀ ਪਟਿਆਲਾ ਕੀ ਰਾਹ, ਉਹਦੇ ਨਾਲ ਬਹੁਤ ਸਾਰੇ ਅਸੀਂ ਜਿਹੜੇ ਹੈਗੇ ਆ ਉਹ ਛੋਟੇ ਛੋਟੇ ਲੇਕ ਕ੍ਰੀਏਟ ਕਰਾਂਗੇ। ਇੱਕ ਦੋ ਜਗ੍ਹਾ ਤੇ ਸਾਨੂੰ ਪਤਾ ਲੱਗਾ ਕਿ ਪੰਚਾਇਤ ਦੀ ਜ਼ਮੀਨ ਹੈਗੀ, ਉੱਥੇ ਵੱਡੇ ਲੇਕ ਕ੍ਰੀਏਟ ਕਰਾਂਗੇ ਤਾਂ ਤਾਂ ਕਿ ਜੇ ਪਾਣੀ ਜਦੋਂ ਜ਼ਿਆਦਾ ਆਵੇ ਉਹਨੂੰ ਸਟੋਰ ਕਰ ਲਈਏ। ਸਬਸੋਇਲ ਜਿਹੜਾ ਸਾਡਾ ਟੇਬਲ ਹੈ ਉਹ ਰੀਚਾਰਜ ਹੋਏਗਾ ਵਾਟਰ ਟੇਬਲ, ਪਲੱਸ ਉਹਦੇ ਨਾਲ ਹੜ੍ਹ ਨਹੀਂ ਆਉਣਗੇ ਔਰ ਉਹਨੂੰ ਅਸੀਂ ਲਿਫਟ ਇਰੀਗੇਟ ਕਰਕੇ ਉਹਨੂੰ ਐਗਰੀਕਲਚਰ ਵਾਸਤੇ ਯੂਜ਼ ਕਰਾਂਗੇ, ਜ਼ਮੀਨ 'ਚੋਂ ਪਾਣੀ ਨਹੀਂ ਮਿਲਦਾ।
ਸਰ, ਮਾਨਯੋਗ ਸੀਐਮ ਸਾਹਿਬ ਨੇ ਇੱਕ ਮੁਹਿੰਮ ਚਲਾਈ ਹੈ ਕਿ ਜਿਹੜੇ ਨਾਨ ਟੀਚਿੰਗ ਟੀਚਰਸ ਨੇ, ਉਹਨਾਂ ਨੂੰ ਕਾਲਜਾਂ ਦੇ ਅਧੀਨ ਕਰ ਦਿੱਤਾ ਗਿਆ। ਇਹਦੇ ਵਿੱਚ ਕਿਹੜੀ ਕਿਹੜੀ ਕੈਟਾਗਰੀਆਂ ਰੱਖੀਆਂ ਗਈਆਂ ਨੇ?
ਅ, ਦੇਖੋ, ਇਹ ਐਜੂਕੇਸ਼ਨ ਨਾਲ ਸੰਬੰਧਿਤ ਹੈ ਜਿਹੜੀ ਮੈਂ ਮੈਂ ਇਹਦੇ ਬਾਰੇ education minister is the right person to talk about it. ਮੇਰੇ ਨਾਲ ਤੁਸੀਂ ਹੈਲਥ ਰਿਲੇਟਡ ਜਿਹੜਾ ਮਰਜ਼ੀ।
ਠੀਕ ਸਰ, ਠੀਕ।